ਗੱਡੀ ਐਕਸੀਡੈਂਟ ਹੋ ਗਈ ਸੀਗੀ, ਇਹਨੂੰ ਲੈ ਕੇ ਚੱਲੇ ਸੀਗੇ ਤੇ ਮੈਂ ਟੋ ਵਾਲੇ ਨੂੰ ਬੁਲਾਉਣ ਗਿਆ, ਜਦੋਂ ਪਿੱਛੇ ਮੁੜ ਕੇ ਦੇਖਿਆ ਇੰਜਨ ਇੱਕਦਮ ਅੱਗ ਫੜ ਲਈ ਇਹਨੇ।
ਅੱਗ ਫਾਇਰ ਸਿਲੰਡਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚਲਾ ਕੇ ਅਸੀਂ ਅੱਗ ਕੰਟਰੋਲ ਕੀਤੀ।
ਅੱਜ ਸਮਰਾਲਾ ਵਿਖੇ ਚੱਲਦੀ ਕਾਰ ਨੂੰ ਉਸ ਸਮੇਂ ਭਿਆਨਕ ਅੱਗ ਲੱਗ ਗਈ, ਜਦੋਂ ਦਾਦਾ ਮੋਟਰ ਕੰਪਨੀ ਦਾ ਡਰਾਈਵਰ ਕਾਰ ਨੂੰ ਠੀਕ ਕਰਨ ਲਈ ਲੁਧਿਆਣਾ ਲੈ ਕੇ ਜਾ ਰਿਹਾ ਸੀ, ਤਾਂ ਸਮਰਾਲਾ ਸ਼ਹਿਰ ਤੋਂ ਬਾਹਰ ਨਿਕਲਦਿਆਂ ਸਾਰ ਹੀ ITI ਦੇ ਕੋਲ ਕਾਰ ਦੇ ਇੰਜਣ ਦੇ ਵਿੱਚੋਂ ਅਚਾਨਕ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਤਾਂ ਡਰਾਈਵਰ ਨੇ ਕਾਰ ਦੇ ਵਿੱਚੋਂ ਬਾਹਰ ਆ ਕੇ ਤੁਰੰਤ ਫਾਇਰ ਬ੍ਰਿਗੇਡ ਸਮਰਾਲਾ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਕਾਰ ਤੇ ਲੱਗੀ ਅੱਗ ਨੂੰ ਕਾਬੂ ਪਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਹੀ ਇਸ ਕਾਰ ਦਾ ਐਕਸੀਡੈਂਟ ਹੋਇਆ ਸੀ, ਜਿਸ ਨੂੰ ਠੀਕ ਕਰਨ ਲਈ ਲੁਧਿਆਣਾ ਵਿਖੇ ਦਾਦਾ ਮੋਟਰ ਕੰਪਨੀ 'ਚ ਡਰਾਈਵਰ ਦੇ ਵੱਲੋਂ ਇਸ ਕਾਰ ਨੂੰ ਲੈ ਕੇ ਜਾਣਾ ਸੀ, ਤਾਂ ਕੰਪਨੀ ਦਾ ਡਰਾਈਵਰ ਕਾਰ ਨੂੰ ਲੈ ਕੇ ਜਿਵੇਂ ਹੀ ਸਮਰਾਲਾ ਸ਼ਹਿਰ ਤੋਂ ਬਾਹਰ ਨਿਕਲਿਆ ਤਾਂ ਉਸੇ ਸਮੇਂ ਕਾਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਸੋ ਇਸ ਬਾਬਤ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਮਾਲਿਕ ਨੂੰ ਵੀ ਸੂਚਿਤ ਕੀਤਾ ਗਿਆ। ਤਾਂ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦਾਦਾ ਮੋਟਰ ਕੰਪਨੀ ਦੇ ਡਰਾਈਵਰ ਰਾਜੇਸ਼ ਕੁਮਾਰ ਨੇ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਇਹ ਸਮਰਾਲੇ ਤੋਂ ਗੱਡੀ ਲੈ ਕੇ ਚੱਲੇ ਜੀ ਹੁਣ।
ਕਿਹੜੇ ਦਾਦਾ ਮੋਟਰ, ਕਿੱਥੇ ਆਫਿਸ ਆ ਤੁਹਾਡਾ?
ਢੋਲੇ ਵਾਲੀ ਜੀ, ਦਾਦਾ ਮੋਟਰ।
ਕਿੱਥੋਂ ਲੈ ਕੇ ਚੱਲੇ ਸੀਗੇ ਗੱਡੀ ਜਿਹੜੀ?
ਸਮਰਾਲੇ ਤੋਂ ਸਰ।
ਕੀ ਹੋਇਆ ਸੀ ਗੱਡੀ ਨੂੰ?
ਗੱਡੀ ਐਕਸੀਡੈਂਟ ਹੋ ਗਈ ਸੀਗੀ, ਇਹਨੂੰ ਲੈ ਕੇ ਚੱਲੇ ਸੀਗੇ ਤੇ ਇੱਕ ਸਮਰਾਲੇ ਤੋਂ ਕਿਲੋ 1.5 ਕਿਲੋਮੀਟਰ ਅੱਗੇ ITI ਤੋਂ ਆ ਕੇ ਇੱਕਦਮ ਗੱਡੀ ਗਰਮ ਹੋਣ ਲੱਗੀ। ਮੈਂ ਮੋੜ ਕੇ ਖੜ੍ਹੀ ਕਰਤੀ ਤੇ ਮੈਂ ਟੋ ਵਾਲੇ ਨੂੰ ਬੁਲਾਉਣ ਗਿਆ, ਜਦੋਂ ਪਿੱਛੇ ਮੁੜ ਕੇ ਦੇਖਿਆ ਇੰਜਨ ਇੱਕਦਮ ਅੱਗ ਫੜ ਲਈ ਇਹਨੇ।
ਤੇ ਇਹਦੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੂੰ ਇਤਲਾਹ ਕਰ ਦਿੱਤੀ ਹੈ ਜੀ?
ਹਾਂਜੀ, ਕਰਤੀ।
ਤੇ ਆ ਗਏ ਨੇ ਉਹ ਜਾਂ ਕੀ ਗੱਲਬਾਤ, ਕੀ ਕਹਿੰਦੇ ਨੇ?
ਆ ਗਏ ਜੀ।
ਤੇ ਤੁਸੀਂ ਆਪਣੇ ਆਫਿਸ ਦੇ ਵਿੱਚ ਫੋਨ ਕੀਤਾ ਇਹਦਾ?
ਹਾਂਜੀ, ਆ ਗਏ ਮਾਲਕ। ਹਾਂਜੀ, ਕਰਤਾ ਜੀ। ਉੱਥੋਂ ਕਰੇਨ ਆ ਰਹੀ ਹੈ ਜੀ।
ਹੁਣ ਉੱਥੋਂ ਕਰੇਨ ਆ ਰਹੀ ਆ।
ਹਾਂਜੀ, ਫਿਰ ਟੋ ਕਰਕੇ ਲੈ ਕੇ ਜਾਵਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਉਧਰੇ ਦੂਜੇ ਪਾਸੇ ਫਾਇਰ ਬ੍ਰਿਗੇਡ ਦੇ ਡਰਾਈਵਰ ਸੋਹਣ ਸਿੰਘ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਮੇਰਾ ਡਰਾਈਵਰ ਸੋਹਣ ਸਿੰਘ, ਫਾਇਰ ਬ੍ਰਿਗੇਡ ਸਮਰਾਲਾ ਜੀ।
ਕੀ ਘਟਨਾ ਜਿਹੜੀ ਹੋਈ ਹੈ?
ਸਾਨੂੰ ਫੋਨ ਆਇਆ ਵੀ IT ਦੇ ਕੋਲ ਸਰਵਿਸ ਸਟੇਸ਼ਨ ਆ, ਵੀ ਉੱਥੇ ਇੱਕ ਕਾਰ ਨੂੰ ਅੱਗ ਲੱਗੀ ਆ। ਤਾਂ ਅਸੀਂ ਆਪਣੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਤਾਂ ਅਸੀਂ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਵੀ ਇੰਜਣ ਨੂੰ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ।
ਕੀ ਕਿਸ ਤਰ੍ਹਾਂ ਜਿਹੜਾ ਇਹਦੀ ਗੱਡੀ ਨੂੰ ਖੜੀ ਨੂੰ ਅੱਗ ਲੱਗੀ ਹੈ ਜਾਂ ਚੱਲੀ ਜਾਂਦੀ ਗੱਡੀ ਨੂੰ ਲੱਗੀ ਹੈ?
ਇਹ ਤਾਂ ਹੁਣ ਜਿਵੇਂ ਉਹ ਵਿੱਚ ਡਰਾਈਵਰ ਸੀਗਾ, ਉਹ ਕਹਿੰਦਾ ਮੈਂ ਸਾਈਡ 'ਤੇ ਖੜ੍ਹਾਈ ਸੀਗੀ ਅਤੇ ਖੜ੍ਹਾ ਕੇ ਕਹਿੰਦਾ ਮੈਂ ਦੇਖਿਆ ਧੂੰਆਂ ਨਿਕਲਦਾ ਦੇਖਿਆ ਤਾਂ ਵਿੱਚ ਅੱਗ ਲੱਗੀ ਹੋਈ ਸੀਗੀ। ਤਾਂ ਜਿਹੜੇ ਕਹਿੰਦਾ ਤੁਰੰਤ ਤੁਰੰਤ ਲੋਕਾਂ ਨੇ ਇਕੱਠੇ ਹੋ ਕੇ ਇਹਦੀ ਸੂਚਨਾ ਫਾਇਰ ਬ੍ਰਿਗੇਡ ਸਮਰਾਲਾ ਨੂੰ ਦਿੱਤੀ। ਤਾਂ ਆਪਣੇ ਸਟੇਸ਼ਨ ਕੋਲ ਹੋਣ ਕਰਕੇ ਅਤੇ ਜਿਹੜੇ ਤਾਂ ਅਸੀਂ ਟਾਈਮ 'ਤੇ ਗੱਡੀ ਲੈ ਕੇ ਪਹੁੰਚ ਗਏ ਉਰੇ, ਤਾਂ ਦੇਖਿਆ ਅੱਗ ਬਹੁਤ ਜ਼ਿਆਦਾ ਸੀ, ਇੰਜਣ ਨੂੰ ਪਈ ਹੋਈ ਸੀ। ਅਤੇ ਅਸੀਂ ਤੁਰੰਤ ਆ ਕੇ ਪਾਣੀ ਮਾਰਿਆ ਅਤੇ ਇੱਕ ਸਿਲੰਡਰ ਚਲਾਇਆ ਉਹਦਾ ਫਾਇਰ ਵਾਲਾ। ਅੱਗ ਫਾਇਰ ਸਿਲੰਡਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚਲਾ ਕੇ ਅਸੀਂ ਅੱਗ ਕੰਟਰੋਲ ਕੀਤੀ।
Chardikla Time TV ਲਈ ਸਮਰਾਲਾ ਤੋਂ ਰਾਜਕੁਮਾਰ ਮੈਨਰੋ ਦੀ ਖਾਸ ਰਿਪੋਰਟ।